ਫਿਰ ਹਰਦਪੁਰ ਦੇ ਵਿੱਚ ਪੰਦੇ ਪੰਦ ਨੂਰਪੁਰ ਵਿਚਰਾਵਾ ਵਿੱਚ ਗੁਰੂ ਘਰ ਦੇ ਲੋਕੀਆਂ 크੍ਰਿਸਚੀਅਨ ਭਰਾਵਾਂ ਦੇ ਦੋ ਤਰ੍ਹਾਂ ਵਿਚਕਾਰ ਆਪਸੀ ਲੜਾਈ ਵਿੱਚ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਮੌਕੇ ਦੇ ਦੇਖੇ ਗਏ ਹਾਲਾਤਾਂ ਅਨੁਸਾਰ ਇਸ ਤਰ੍ਹਾਂ ਜਾਪਦਾ ਹੈ ਕਿ ਆਪਸੀ ਭਾਈਚਾਰਕ ਲੜਾਈ ਦਾ ਮਹਾਨਾ ਬਣਾ ਕੇ ਗੁਰਦੁਆਰਾ ਸਾਹਿਬ ਨੂੰ ਜਾਣ ਬੁੱਝ ਕੇ ਨਿਸ਼ਾਨਾ ਬਣਾਇਆ ਗਿਆ ਹੋਵੇ। ਦੇ ਕੈਮਰੇ ਤੋੜੇ ਗਏ, ਸ਼ਾਨ ਸਾਹਿਬ ਦੇ ਥੜੇ ਤੇ ਚੜ ਕੇ, ਗੁਰੂ ਘਰ ਦੀਆਂ ਸ਼ਕਤਾਂ ਦੇ ਜੂੜਿਆਂ 'ਤੇ ਚੜ ਕੇ, ਗਾਲੀ-ਗਲੋਚ ਕੀਤਾ ਗਿਆ, ਗੁਰੂ ਘਰ ਵਿੱਚ ਪਿੱਟਾਂ ਰੋੜੇ ਮਾਰੇ ਗਏ। ਇਸ ਘਟਨਾ ਵਿੱਚ ਸ਼ਾਮਲ 12 ਲੋਕਾਂ ਨੂੰ ਚਿੰਗਰਫਤਾਰ ਕਰ ਲਿਆ ਹੈ। ਜਾਣਦੇ ਹਾਂ ਇਸ ਸਬੰਧੀ। ਪਰਬੰਧਕਾਂ ਅਤੇ ਜਥੇਬੰਦੀਆਂ ਦੇ ਆਗੂਆਂ ਦਾ ਕੀ ਕਹਿਣਾ ਹੈ? ਤੁਸੀਂ ਜੁੜੇ ਰਹੋ ਪੱ ਨੜਕੇ ਗੁਰੂ ਘਰ ਦੀਆਂ ਤੀਨਾ ਵੀ ਤੋੜੀਆਂ ਗੁਰੂ ਘਰ ਦੇ ਕੈਮਰੇ ਤੋੜੇ ਗੁਰੂ ਘਰ ਦੇ ਨਿਸ਼ਾਨ ਸਾਹਿਬ ਦੇ ਉੱਪਰ ਜੁੱਤੀਆਂ ਪਾ ਕੇ ਚੜ੍ਹੇ ਫਿਰ ਗੁਰੂ ਘਰ ਦੀ ਉਪਰਲੀ ਬਿਲਡਿੰਗ ਦੇ ਥੱਲੇ ਸੁਖ ਆਸਨ ਮਹਾਰਾਜ ਦਾ ਪ੍ਰਕਾਸ਼ ਸੀ ਉੱਪਰ ਜੋੜੇ ਪਾ ਕੇ ਸ਼ਰਾਬ ਪੀ ਕੇ ਗਾਲ੍ਹਾਂ ਮੰਦਾ ਇੱਕ ਕੰਮ ਕੀਤਾ ਇਹਨਾਂ ਨੇ ਇਹਦੇ ਨਾਲ ਜਿਹੜੀਆਂ ਸਿਰਕਾਂ ਭਾਵਨਾ ਨੂੰ ਬੜੀ ਬੜੀ ਠੇਕੀ ਜੀ ਸਾਡੇ ਪਿੰਡ ਦੇ ਵਿੱਚ ਜੀ ਲੋਕ ਨੂੰ ਦੋ ਸਾਈਪਰ ਇਹਰੇ ਵਿੱਚ ਝਗੜਾ ਹੋਇਆ ਉਹਨਾਂ ਗੁਰੂ ਪਾਤਸ਼ਾਹ ਦਾ ਨਿਸ਼ਾਨਾ ਬਣਾ ਕੇ ਗੁਰੂ ਘਰ ਦੇ ਵਿੱਚ ਉਹਨਾਂ ਆਪਸੀ ਝਗੜੇ ਦੇ ਕਰਕੇ ਉਹਨਾਂ ਗੁਰੂ ਦੇ ਘਰ ਦੇ ਵਿੱਚ ਬਹੁਤ ਸਾਡਾ ਨੁਕਸਾਨ ਕੀਤਾ ਵਾ ਸਾਡਾ ਟੈਵਰੇ ਤੋੜੇ ਉਹਨਾਂ ਜੀ ਤੀਨਾ ਤੋੜੀਆਂ ਜੀ ਹੋਰ ਇਮਾਰਤ ਨੂੰ ਹੋਰ ਨੁਕਸਾਨ ਬਹੁਤ ਜ਼ਿਆਦਾ ਪਹੁੰਚਾਇਆ ਇਹ ਤਰ੍ਹਾਂ ਕੇ ਪ੍ਰਸ਼ਾਸਨ ਕਿੰਨੇ ਗੇਟ ਪਈ ਗੁਰੂ ਘਰ ਜਿਹੜੀ ਪਤਾ ਲੱਗਾ 1500 ਹਿਟ ਹੈ ਜੀ ਉਸੇ 200 ਹਿਟ ਹੈ ਕਿ 1300 ਹਿਟਾਂ ਦਾ ਇਤਰਾਹੀ ਕਰ ਕਰਦੀ ਹੈ ਜੀ ਤੇ ਹੋਰ ਕੀ ਉਹਨਾਂ ਨੇ ਗੁਰੂ ਘਰ ਤੁਹਾਡੀ ਮੰਗ ਹੀ ਆ ਪਤਾ ਲੱਗਾ ਕਿ ਸ਼ਰਾਬ ਹੀ ਗਿਆ ਇਹ ਲਲਕਾਰੇ ਕੀ ਕੀ ਕਰ ਸ਼ਰਾਬ ਹੀ ਜੀ ਉਹਨਾਂ ਵੇਖੋ ਸ਼ਰਾਬ ਪੀਤੀ ਆ ਜੁੱਤੀਆਂ ਲਾ ਕੇ ਸਾਨ ਸਾਹਿਬ ਥੜਾ ਸਾਹਿਬ ਤੇ ਚੜੇ ਆ ਜੀ ਉੱਤੇ ਚੜੇ ਸੱਚਖੰਡ ਜਿੱਥੇ ਉੱਥੇ ਚੜੇ ਆ ਜੀ ਗੁਰਦਸਾਹਿਬ ਦੀ ਮੰਗਾਂ ਪ੍ਰਸ਼ਾਸਨ ਨੂੰ ਸਭ ਤੋਂ ਸਤਕਾਰਯੋਗ ਇਹਨਾਂ ਦੇ ਇਹਨਾਂ ਸੁਰੱਖਾਂ ਦਿੰਦੇ ਜੀ ਸਲਾਖਾ ਕਿੰਨੇ ਕੁ ਬੰਦੇ ਰੈਕਟ ਕਰ ਲਏ ਇਹਨਾਂ ਨੇ ਬੰਦੇ ਉਹਨਾਂ ਦੇ ਅੱਜ ਕਿੰਨਾ ਪਈਦਾ ਵਾਏ ਫਰਸਾ ਵਾਏ ਹਾਂ ਵਾਏ ਫਰਸਾ ਬਰਪਾਸ ਸਾਨੂੰ ਸਗਾਰਾ ਸੇ ਪਿੰਨੂਪੁਰ ਚੇਸ਼ਟੇ ਗੁਰਦਾਸਪੁਰ ਬਟਾਲਾ ਇਹ ਜੀ ਸਾਡੇ ਪਿੰਡ ਨੂਰਪੁਰ ਦੇ ਵਿੱਚ ਦੋ ਕ੍ਰਿਸ਼ਨ ਭਾਈਚਾਰੇ ਵਿੱਚ ਆਪਸ ਵਿੱਚ ਇਹਨਾਂ ਦਾ ਕੋਈ ਝਗੜਾ ਚੱਲਦਾ ਸੀ ਪਹਿਲਾਂ ਵੀ ਚੱਲਦਾ ਸੀ ਹੁਣ ਵੀ ਚੱਲਦਾ ਸੀ ਇਹਨਾਂ ਨੇ ਦੋਵਾਂ ਪਰਿਵਾਰਾਂ ਨੇ ਇੱਕ ਗੁਰਦਰ ਸਾਹਿਬ ਦੇ ਪਿਛਲੇ ਪਾਸੇ ਐ ਗੁਰਦਰ ਸਾਹਿਬ ਦੇ ਅਗਲੇ ਪਾਸੇ ਨੇ ਦੋਵਾਂ ਨੇ ਇੱਟਾ ਰੋੜੇ ਚਲਾਏ ਆ ਤੇ ਗੁਰੂ ਘਰ ਨੂੰ ਮੁੱਦਾ ਬਣਾਇਆ ਠੀਕ ਹੈ ਜੀ ਗੁਰੂ ਘਰ ਵਿੱਚ ਆਣ ਕੇ ਨਬਦੀਬੀ ਕੀਤੀ ਹੈ ਕੰਨਾਂ ਟੱਪੇ ਗੁਰੂ ਘਰ ਦੀਆਂ ਜਿਹੜੀ ਅਗਲੀ ਪਾਰਟੀ ਉਹਨਾਂ ਕੰਨਾਂ ਟੱਪ ਕੇ ਅੰਦਰ ਵੜੇ ਨੇ ਜਿਹੜੀ ਪਿਛਲੀ ਪਾਰਟੀ ਉਹ ਪਿੱਛੋਂ ਨੀ ਚੜੇ ਗੁਰੂ ਘਰ ਵਿੱਚ ਛੜ ਕੇ ਦੇ ਸਾਡੇ ਗੁਰੂ ਘਰ ਦੀ 14 15 ਸਵੀਟ ਜਿਹੜੀ ਗੁਰੂ ਘਰ ਦੇ ਉੱਪਰ ਬਈ ਸੀ ਉਹਦਾ ਇਹਨਾਂ ਨੇ ਇਸਤੇਮਾਲ ਕੀਤਾ ਤੇ ਅਸੀਂ ਜੋ ਗੁਰੂ ਘਰ ਦਾ ਨੁਕਸਾਨ ਕੀ ਹੋਇਆ ਨੁਕਸਾਨ ਗੁਰੂ ਘਰ ਦਾ ਵੇਖੋ ਜੀ ਇਹਨਾਂ ਕੈਮਰੇ ਥੋੜੇ ਸੀਸੀਟੀਵੀ ਕੈਮਰੇ ਟੁੱਟਾ ਬਾਕੀ ਟੁੱਟੇ ਡਾਟੀਆਂ ਜਿਹੜੀਆਂ ਥੋੜੀਆਂ ਇਹ ਟੁੱਟੀਆਂ ਵਾ ਬਾਕੀ ਤਿੰਨਾ ਟੁੱਟੀਆਂ ਨਿਸਾਰ ਸਾਹਿਬ ਨਿਸਾਰ ਸਾਹਿਬ ਉੱਤੇ ਨਿਸਾਰ ਸਾਹਿਬ ਦੇ ਕ ਬਾਕੀ ਨਾ ਨਸਾਨ ਸਾਹਿਬ ਦੇ ਉੱਪਰ ਚੜ ਕੇ ਬੂਟਾ ਸਵੇਰ ਬਿਕਦੀ ਹੈ ਮੰਗੀ ਤੁਹਾਡੀ ਕੀ ਚਾਹੁੰਦੇ ਤੁਸੀਂ ਪ੍ਰਸ਼ਾਸਨ ਮੰਗ ਪ੍ਰਸ਼ਾਸਨ ਕੋਈ ਆ ਬਾਜੀ ਇਹ ਤੇ ਪੂਰੀ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਨੂਰਪੁਰ ਪਿੰਡ ਇਹ ਥਾਣਾ ਸ੍ਰੀ ਹਰਗੋਬਿੰਦਪੁਰ ਇਸ ਪਿੰਡ ਵਿੱਚ ਗੁਰੂ ਘਰ ਇੱਕੋ ਹੈ ਪਰ ਬੜੀ ਦੁਖਦਾਈ ਘਟਨਾ ਸਿੱਖਾਂ ਦੇ ਹਿਰਦਿਆਂ ਨੂੰੁਰੰਦਰ ਕੇ ਰੱਖਣ ਵਾਲੀ ਅਸਾਈ ਧਰਮ ਜਿਹੜੇ ਕ੍ਰਿਸ਼ਚਨ ਧਰਮ ਦੇ ਲੋਕ ਨਾਸਤਿਕ ਲੋਕ ਕੂੜ ਦਾ ਪ੍ਰਚਾਰ ਕਰਨ ਵਾਲਿਆਂ ਨੇ ਗੁਰੂ ਘਰ ਵਿੱਚ ਬੜਾ ਵੱਡਾ ਹਮਲਾ ਇੱਟਾਂ ਰੋੜਿਆਂ ਨਾਲ ਕੀਤਾ ਹੈ ਜਿਹੜਾ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਪ੍ਰਸ਼ਾਸਨ ਰਾਤੀ ਪਹੁੰਚ ਗਿਆ ਸੀ ਇਹ 10 ਵਜੇ ਤੇ 12 ਵਜੇ ਤੱਕ ਇੱਟਾਂ ਰੋੜਾ ਚੱਲਦਾ ਰਿਹਾ ਇੱਟਾਂ ਰੋੜਾ ਗੁਰੂ ਘਰ ਵਿੱਚ ਕੋਠੇ ਤੇ ਰੱਖਿਆ ਸੀ ਲੰਗਰ ਦੀ ਨਵੀਂ ਉਸਾਰੀ ਕਰਨ ਵਾਸਤੇ ਪਰ ਇਹ ਇੱਟਾਂ ਦੀ ਗਿਣਤੀ ਦੱਸੀ ਜਾ ਰਹੀ ਹੈ ਪਿੰਡ ਵਾਲਿਆਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਕਿ 1600 ਜਾਂ 1500 ਇੱਟ ਪਈ ਹੋਈ ਸੀ ਜਿਹਦੇ ਚ ਕੇਵਲ 200 ਇੱਟ ਬਜੀ ਹੈ ਬਾਕੀ ਜਿਹੜੀ ਇੱਟ ਆ ਉਹ ਬੀਬੀਆਂ ਇੱਟਾਂ ਭਨ ਭਣ ਕੇ ਰੋੜੇ ਬਣਾ ਕੇ ਦਿੰਦੀਆਂ ਸਨ ਤਾਂ ਅੱਗੋਂ ਜਿਹੜੇ ਇਹ ਨਾਸਤਕ ਲੋਕ ਨੇ ਜਿਹੜਾ ਕੂੜ ਦਾ ਪ੍ਰਚਾਰ ਕਰਨ ਵਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਇਹਨਾਂ ਨੇ ਗੁਰੂ ਘਰ ਦੀਆਂ ਛੱਤਾਂ ਦੇ ਛੜ ਕੇ ਸ਼ਰਾਬ ਪੀ ਕੇ ਲਲਕਾਰੇ ਮਾਰ ਕੇ ਦੂਜੀ ਪਾਰਟੀ ਜਿਹੜੀ ਲੜਨ ਵਾਸਤੇ ਅੱਗੋਂ ਆਈ ਸੀ ਉਹਨਾਂ ਦੇ ਨਾਲ ਉਹਨਾਂ ਨੇ ਵੀ ਅੱਗੋਂ ਕੋਈ ਯਾਨੀ ਕਿ ਆਣ ਕੇ ਗੁਰੂ ਘਰ ਵਿੱਚ ਕੰਧਾਂ ਟੱਪੀਆਂ ਨਿਸ਼ਾਨ ਸਾਹਿਬ ਦੇ ਜੋੜੇ ਪਾ ਕੇ ਉਹ ਚੜੇ ਲੋਕ ਤੇ ਇੱਥੇ ਗੁਰੂ ਘਰ ਆਣ ਕੇ ਉਹਨਾਂ ਨੇ ਹਵਾਲਾ ਕੀਤਾ ਗਿਆ ਹੈ ਇਹ ਗੁਰੂ ਘਰ ਨੂੰ ਟਾਰਗੇਟ ਕੀਤਾ ਗਿਆ ਹੈ ਇਹ ਬਰਦਾਸ਼ਤ ਕਰਨ ਤੋਂ ਬਾਹਰੀ ਹੈ ਇੱਥੇ ਡੀਐਸਪੀ ਸ੍ਰੀ ਹਰਗੋਬਿੰਦਪੁਰ ਵਾਲੇ ਉਹ ਵੀ ਬੈਠੇ ਨੇ ਐਸਐਚਓ ਵੀ ਪਰ ਸਾਡੀ ਇਹ ਮੰਗ ਆ ਕਿ ਇਹ ਜਿੰਨੇ ਵੀ ਦੋਸ਼ੀ ਸਨ ਜਿਹੜਾ ਛੋਟਾ ਹਾਤੀ ਟੈਂਪੂ ਭਰ ਕੇ ਆਇਆ ਸੀ ਬੰਦਿਆਂ ਦਾ ਉਹਨਾਂ ਨੂੰ ਵੀ ਤੁਰੰਤ ਰਹਿਸ਼ਟ ਕਰਨਾ ਚਾਹੀਦਾ ਹੈ ਤੇ ਜਿਹੜੇ ਮਗਲਮ ਨੇ ਘਰ ਆ ਜਿਨ੍ਹਾਂ ਨੇ ਸੱਦੇ ਸਨ ਉਹਨਾਂ ਨੂੰ ਵੀ ਪਰਿਵਾਰਾਂ ਸਮੇਤ ਬੀਬੀਆਂ ਸਮੇਤ ਰਹਿਸ਼ਟ ਕਰਕੇ ਬਾਹਰੀਆਂ ਤਰ੍ਹਾਂ ਜਿਹੜੀਆਂ ਡੀਐਸਪੀ ਸਾਹਿਬ ਕਹਿ ਰਹੇ ਕਿ 452 ਤੇ 427 ਤੇ 295 95 ਧਾਰਾ ਜਿਹੜੀ ਲਾ ਕੇ ਐਫਆਈ ਰਿਪੋਰਟ ਦਰਜ ਕਰ ਦਿੱਤੀ ਗਈ ਹੈ ਮਰ ਮੇਰੀ ਬੇਨਤੀ ਹੈ ਕਿ ਇਹ ਅੱਜ ਜੇ ਗੁਰੂ ਘਰ ਵਿੱਚ ਇਹਨਾਂ ਨੇ ਇੱਕ ਐਵੇਂ ਆਪਾਂ ਕਹਿੰਦੇ ਇਹਨਾਂ ਦੀ ਲੜਾਈ ਆਪਸ ਵਿੱਚ ਕੋਈ ਨਹੀਂ ਸੀ ਜਾਬ ਦੀ ਇੱਕ ਗੁਰੂ ਘਰ ਨੂੰ ਟਾਰਗੇਟ ਬਣਾਇਆ ਗਿਆ ਹੈ ਗੁਰੂ ਘਰ ਵਿੱਚ ਜਿਹੜਾ ਤੁਸੀਂ ਰੋੜੇ ਇੱਟਾਂ ਵੇਖ ਰਹੇ ਜੇ ਉਹ ਵੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਮੇਰੀ ਬੇਨਤੀ ਹੈ ਕਿ ਇਹ ਲੰਮੇ ਸਮੇਂ ਤੋਂ ਮੈਂ ਕੋੜੋਂ ਨਹੀਂ ਕਹਿ ਰਿਹਾ ਕਿਸੇ ਧਰਮ ਨੂੰ ਭੰਡ ਨਹੀਂ ਰਿਹਾ ਪਰ ਇਹਨਾਂ ਨੇ ਪਹਿਲਾਂ ਕੋਲੋ ਮਾਲ ਦੇ ਵਿੱਚ ਵੀ ਗੁੜਕੇ ਸਾਹਿਬਾਂ ਦੀਆਂ ਬੇਦਬੀਆਂ ਕੀਤੀਆਂ ਸਨ ਰਾਮ ਦਵਾਲੀ ਦੇ ਵਿੱਚ ਗੁੜਕੇ ਗੁਰੂ ਪ੍ਰਣ ਸਾਹਿਬ ਤੂ ਅਗਣ ਪੇਟ ਕਰ ਦਿੱਤਾ ਗਿਆ ਸੀ ਉਹ ਵੀ ਕਲੈਕਸ਼ਨ ਧਰਮ ਦੇ ਲੋਕ ਸਨ ਇਦਾਂ ਹੀ ਬਰੀਆਂ ਥਾਵਾਂ ਤੇ ਜਿਹੜੀਆਂ ਇਹਨਾਂ ਦੇ ਉੱਤੇ ਸ਼ਿਕਾਇਤਾਂ ਆਉਂਦੇ ਧਾਰ ਤੇ ਪਰਚੇ ਵੀ ਦਰਜ ਕਰਾਏ ਨੇ ਪਰ ਇਹ ਹਟ ਨਹੀਂ ਰਹੇ ਟੁੱਟੇ ਛੇਤਰ ਵਾਂਗੂੰ ਵੱਧ ਰਹੇ ਨੇ ਮੇਰੀ ਸਿੱਖ ਕੌਣ ਨੂੰ ਬੇਨਤੀ ਹੈ ਕਿ ਆਪਾਂ ਸਕੇਤਰੀਏ ਹਰ ਇੱਕ ਗੁਰਦੁਆਰੇ ਚ ਪਹਿਰੇਦਾਰ ਕਰੀ ਪਹਿਰੇਦਾਰੀ ਕਰੀਏ ਜਿਹੜੀਆਂ ਅੱਜ ਘਟਨਾਵਾਂ ਤੇ ਬੇਦਬੀਆਂ ਗੁਰਦੁਆਰੇ ਚ ਗੋਲ ਕਾਂਚੂਰ ਨਹੀਂ ਚੋਰ ਚੋਰੀ ਕਰ ਰਹੇ ਨੇ ਗੋਲ ਗੁਚੋਂ ਪੈਸੇ ਕੱਢ ਕੇ ਖਾ ਰਹੇ ਨੇ ਇਹ ਉਹ ਲੋਕ ਨੇ ਇਸ ਕਰਕੇ ਬੇਨਤੀ ਆਉ ਸੁਚੇਤ ਹੋइए ਤੇ ਇਕੱਠੇ ਹੋ ਕੇ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਇਹ ਜਿਹੜਾ ਫੈਸਲਾ ਲੈਣਾ ਪੈਣਾ ਹੈ ਤੇ ਇਸ ਨੂਰਪੁਰ ਦੀਆਂ ਸੰਗਤਾਂ ਨੂੰ ਮੇਰੀ ਬੇਨਤੀ ਹੈ ਇਸ ਵੀਡੀਓ ਰਹੀਂ ਕਿ ਤੁਸੀਂ ਜਰੂਰ ਫੈਸਲਾ ਲਿਓ ਇਹਨਾਂ ਦਾ ਬਿਲਕੁਲ ਪੂਰਨ ਤੌਰ ਤੇ ਬਾਈਕਾਟ ਕਰਿਓ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ